ਚੱਲ ਗਏ ਬਈ? ਚਲੋ। ਠੀਕ ਆ। ਆਹ ਲੈ ਚੱਲ ਚੱਕ ਕੇ ਆਪਣਾ ਸੈੱਟ ਆਹ ਲਿਆਉਣਾ, ਮੈਂ ਬਣਾ ਲਿਆ ਮੈਂ ਇਹਨਾਂ ਦੀ।
ਬਣਾ ਲਾ, ਬਣਾ।
ਆਪਣੇ ਸਾਰੇ ਸਮਾਨ ਦੀ। ਆਪਣੀ ਸਰੋਂ ਪੂਰੀ ਲੋਹੜੀ ਵੇਲੇ ਨੂੰ ਪੂਰਾ ਸਾਗ ਹੋ ਜਾਣਾ ਫੁੱਲ ਵਧੀਆ। ਆਹ ਖੜਾ ਲਸਣ, ਆਹ ਖੜੀਆਂ ਉੱਤੇ ਮੂਲੀਆਂ, ਆਹ ਖੜਾ ਨਾਲ ਧਨੀਆ, ਆਹ ਦੇ ਆਹ ਧਨੀਆ ਵਾ ਸਾਰਾ। ਇਧਰਲੇ ਪਾਸੇ ਆ ਗਈ ਮੇਥੀ, ਆਹ ਮੇਥੀ ਆ। ਉਹ ਪਰੇ ਮੇਥੇ ਆ ਸਾਹਮਣੇ ਖੜੇ ਹੋ ਉਹਦੇ ਉੱਤੇ। ਗਾਜਰਾਂ ਵੀ ਹੈਗੀਆਂ, ਵੇਲੇ ਵੇਲੇ ਬੀਜ ਲੱਗੇ ਆ। ਆ ਜਾਓ, ਆ ਦੇ ਇੱਧਰ ਆਪਣੀ ਆ ਗਈ ਪਾਲਕ। ਆਹਦੇ ਵਿੱਚ ਦੀ ਦਿੰਦੀ ਪਾਲਕ ਕਿੰਨੀ ਵਧੀਆ ਖੜੀ ਆ, ਲੈ ਬਹੁਤ ਵਧੀਆ ਪਾਲਕ ਆ, ਕਮਾਲ ਹੀ ਆ। ਆ ਗਈ ਗੋਭੀ, ਆ ਗੋਭੀ ਦੇਖੋ ਆਪਣੀ, ਕਿਉਂ ਠੀਕ ਆ ਨਾ ਸਾਰੇ। ਗੋਭੀ। ਉਹ ਪਰੇ ਆ ਕੇ ਗੰਢੇ ਦਿਖਾਉਣੇ ਆ ਤੁਹਾਨੂੰ, ਗੰਢੇ ਵੀ। ਉਹ ਆ ਗੰਢੇ ਆਪਣੇ ਆਹ ਦੇ ਆ ਲੱਗੇ ਗੁੱਡਣ ਵਾਲੇ ਆ ਹੁਣ ਵੈਸੇ। ਆ ਆਪਣੀ ਫੱਕ ਆ ਗੰਢਿਆਂ ਦੀ, ਆਹ ਆ ਗੰਢਿਆਂ ਦੀ ਫੱਕ ਆ, ਬੈਲੀ ਬੈਲੀ ਜੀ ਲੱਗੀ ਹੂੰ ਤਾਂ, ਪਰ ਸ਼ਾਇਦ ਆ ਉਦੋਂ ਲੋਹੜੀ ਵੇਲੇ ਨੂੰ ਹੋ ਜੂਗੀ ਲਾਉਣ ਵਾਲੀ। ਇਹ ਮੱਲੀ ਨਹੀਂ ਐਵੇਂ ਬਸ ਊਂ ਆਉਂਦੀ ਤਾਂ ਹੈਗੀ ਵਾਧੀ ਜੀ, ਦੇਖੋ ਜੇ ਵੱਧ ਜੇ ਤਾਂ। ਟਮਾਟਿਆਂ ਦੇ ਬੂਟੇ ਵੀ ਲੱਗੇ ਆ ਦੇ ਨਾਲ ਨਾਲ ਸਾਰੇ ਆਪਣਿਆਂ ਦੇਖੋ ਲੈ, ਹੈ ਨਾ ਸਾਰੀ ਫੁਲਵਾੜੀ ਚੋਟੀ ਦੀ। ਮੇਥੀ, ਪਾਲਕ, ਧਨੀਆ ਜਿੰਨਾ ਮਰਜ਼ੀ ਤੋਂ ਵੱਢੀ ਜਾਓ ਬਾਈ। ਉਹਦੇ ਹੁਣ ਧਨੀਆ ਵੱਢ ਲਿਓ ਆ, ਮਾਘੀ ਤੇਰ ਕੀ ਵੱਢਾਂਗੇ ਧਨੀਆ, ਮੱਸਿਆ ਤਾਂ ਲੰਘ ਜਾਣੀ ਆਈ।
ਉਹ ਪਰੇ ਪਛੇਤੀ ਗੋਭੀ ਲਾਈ ਆ, ਦੋ ਵੱਟਾਂ ਉਹਦੇ ਉਹ ਆਹਾ। ਉਹ ਪਾਣੀ ਵਾਸਤੇ ਪਾਈਪ ਰੱਖੇ ਵੇ ਆ ਦੇ ਆਹ। ਹੁਣ ਤਾਂ ਵੈਸੇ ਮੀਂਹ ਪੈ ਗਿਆ ਤਾਂ ਲੋੜ ਨਹੀਂ ਪਾਣੀ ਦੀ। ਹੂੰ ਮੇਥੀ ਪਾਲਕ ਦੀ ਇਹ ਤਾਂ ਪਾਉਂਦੇ ਆ ਸਾਧ ਸੰਗਤ ਵੀ ਜਿਹੜੀ ਸੰਗਤ ਆ ਨਾ ਆਪਣੇ, ਕੋਈ ਜਿਹੜੇ ਬੰਦੇ ਖੇਤ ਲਾਉਂਦੇ ਨਹੀਂ ਨਾ ਸਮਾਨ ਆਪਦੇ, ਐਂ ਲਾਉਣਾ ਚਾਹੀਦਾ ਮਿੱਤਰੋ। ਆਹ ਗੋਭੀ ਆ ਮੁੱਕਣੀ ਨਹੀਂ, ਗੇਤੀ ਪਛੇਤੀ ਲੱਗੀ ਵੀ ਆ ਵਿੱਚ ਇਹਦੇ। ਤੇ ਆਹ ਪਾਲਕ ਨਹੀਂ ਮੁੱਕਣੀ ਆਪਦੀ, ਉਹ ਮੇਥੀ ਨਹੀਂ ਮੁੱਕਣੀ, ਧਨੀਆ ਨਹੀਂ ਮੁੱਕਣਾ, ਮੂਲੀਆਂ ਨਹੀਂ ਮੁੱਕਣੀਆਂ, ਲਸਣ ਪਰੇ ਮੇਥੇ ਪਰੇ ਆਪਦੀ ਸਰ੍ਹੋਂ ਸਾਗ ਵਾਸਤੇ। ਆਹ ਬੂਟੇ ਆ ਬਾਬੇ ਦੇ, ਅਮਰੂਦ ਖਾਓ। ਆਹ ਆ ਸਾਰ ਚਾਰ ਪੰਜ ਪੰਜ ਬੂਟੇ ਲੱਗੇ ਆ ਅਮਰੂਦਾਂ ਦੇ ਪੂਰੇ ਚੋਟੀ ਦੇ। ਬਾਕੀ ਅੰਬ ਨਾਲ ਜਾਮਣ, ਆ ਕਿੰਨੂ ਸਾਹਮਣੇ ਆਹ ਦੇ ਲੱਗੇ ਕਿੰਨੂ। ਆਇਆ ਇਹ ਬਾਬੇ ਦੇ ਘਰੇ ਸਾਰੀਆਂ ਵਰਾਇਟੀਆਂ ਲਾਈਆਂ ਵੀ। ਇਹ ਜਿਹੀ ਵੀਡੀਓ ਤਾਂ ਪਾਉਂਦੇ ਹੁੰਦੇ ਆ ਵੀ ਇਹਦੇ ਨਾਲ ਨਾ ਫਿਰ ਬੰਦੇ ਤੁਸੀਂ ਸਾਰੇ ਬਾਈ ਆਪੋ ਆਪਣੇ ਖੇਤਾਂ ਦੇ ਵਿੱਚ ਲਾਇਆ ਕਰੋ ਮੇਰੇ ਵੀਰ। ਅੱਧਾ ਪੌਣਾ ਘੰਟਾ ਰੋਜ਼ ਆਪਦੇ ਖੇਤ ਜਾਵੋ, ਨਾਲੇ ਸਬਜ਼ੀ ਦੇਖੋ, ਨਾਲੇ ਲਿਆਓ ਤੋੜ ਕੇ ਘਰੇ ਖਾਣ ਵਾਸਤੇ। ਗੋਭੀ, ਮਟਰ, ਸ਼ਲਗਮ, ਮੂਲੀ, ਸਾਗ, ਆਲੂਆਂ ਦੀਆਂ ਵੱਟਾਂ ਗੇਤੀਆਂ ਲਾ ਦੇਵੇ, ਆਲੂ ਤੋੜ ਆਵੇ, ਮਟਰ ਆਲੂ ਧਰ ਲਏ। ਐਂ ਤਾਂ ਤੁਹਾਨੂੰ ਇਹ ਗੱਲਾਂ ਕਰਦੇ ਆ ਵੀ ਬੰਦਾ ਇੰਨੇ ਨਾਲ ਜਾਂ ਤਾਂ ਦਿਖਾਉਂਦੇ ਹੁੰਦੇ ਆ ਵੀ ਇੰਨੇ ਨਾਲ ਤੁਸੀਂ ਆਪਦੇ ਖੇਤ ਲਾਵੋ। ਹੁਣ ਉਹਦੇ ਵਿੱਚ ਗਾਂਹ ਬੇਲਾਂ ਲਾ ਦਿਆਂਗੇ ਗਰਮੀ ਦੇ ਵਿੱਚ, ਗਾਂਹ ਫੱਗਣ ਚੇਤ ਜੇ ਚ ਕੱਦੂਆਂ ਦੀਆਂ ਤੇ ਰਾਮ ਤੋਰੀ, ਜਿਵੇਂ ਮਰਜ਼ੀ ਵਿੱਚੋਂ ਤੋੜੀ ਜਾ। ਫਿਰ ਉਹਨਾਂ ਮੂਲੀਆਂ ਪੂਰੀਆਂ ਹੋਈਆਂ ਵੀਆਂ ਚੋਟੀ ਦੀਆਂ ਖਾਣ ਵਾਲੀਆਂ। ਆਹ ਗੋਭੀ ਦੇ ਵਿੱਚ ਫੁੱਲ ਉਹਦੇ ਨਿਸਰੇ ਵੇ ਆ, ਵਿੱਚ ਨਿਸਰਿਆ ਗਿਆ, ਫੁੱਲ ਕੱਢਦੇ ਆਉਂਦੇ ਆ, ਇਹ ਸ਼ੁਰੂ ਹੋ ਜਾਣੀ ਹੈ। ਆ ਲੋਹੜੀ ਤੇ ਪੂਰਾ ਬਣੂ ਗੱਲ।